ਨਸ਼ੇ ਵੇਚਦੇ ਹੋ?
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਕਰ, ਨਸ਼ੇ ਵੇਚਦੇ ਹੋ? ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਅ, ਇਹ ਬੰਦੇ ਹੈਗੇ ਨੇ ਦੋ ਹਸਬੈਂਡ ਵਾਈਫ ਹੈ। ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ।
ਪੁਰਾਣੇ ਨਸ਼ਾ ਤਸਕਰ ਨੇ, ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ।
ਤੇ ਪੰਜਾਬ ਪੁਲਿਸ ਨੇ ਇੱਕ ਹੋਰ ਨਸ਼ਾ ਤਸਕਰ ਖਿਲਾਫ ਬੁਲਡੋਜ਼ਰ ਐਕਸ਼ਨ ਕੀਤਾ ਹੈ। ਬੀਤੀ ਦੇਰ ਰਾਤ ਪੁਲਿਸ ਨੇ ਨਸ਼ਾ ਤਸਕਰ ਦੇ ਘਰ ਨੂੰ ਬੁਲਡੋਜ਼ਰ ਨਾਲ ਤਹਿਸ ਨਹਿਸ ਕਰ ਦਿੱਤਾ। ਨਸ਼ਾ ਤਸਕਰ ਜਿਹੜੀ ਕਿ ਪਿੰਡ ਦੇ ਸਰਪੰਚ ਨੂੰ ਕੱਲੇ ਟੱਕਰਨ ਦੀਆਂ ਧਮਕੀਆਂ ਦਿੰਦੀ ਸੀ, ਉਸ ਖਿਲਾਫ ਕਾਰਵਾਈ ਕਰਦਿਆਂ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ।
ਦੀ ਨਹੀਂ ਇੱਥੇ ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਅੱਗੇ ਹੁੰਦਾ ਨਾ, ਨਸ਼ੇ ਵੇਚਦੇ ਹੋ?
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਕਰ, ਨਸ਼ੇ ਵੇਚਦੇ ਹੋ? ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਤਾਂ ਲੁਧਿਆਣਾ ਦੇ ਨਾਰੰਗਵਾਲ 'ਚ ਵੀਰਵਾਰ ਦੇਰ ਰਾਤ ਪੁਲਿਸ ਨੇ ਮਹਿਲਾ ਤਸਕਰ ਦੇ ਘਰ ਬੁਲਡੋਜ਼ਰ ਚਲਾ ਦਿੱਤਾ ਅਤੇ ਪਤੀ ਪਤਨੀ ਨੂੰ ਗ੍ਰਿਫਤਾਰ ਵੀ ਕਰ ਲਿਆ। ਐਸਐਸਪੀ ਅੰਕੁਰ ਗੁਪਤਾ ਮੁਤਾਬਕ ਦੋਵਾਂ ਉੱਤੇ ਐਨਡੀਪੀਐਸ ਤਹਿਤ ਤਿੰਨ ਮੁਕੱਦਮੇ ਦਰਜ ਨੇ। ਪੰਚਾਇਤ ਵੱਲੋਂ ਪੁਲਿਸ ਨੂੰ ਇਹਨਾਂ ਦੀ ਪ੍ਰਾਪਰਟੀ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਬੁਲਡੋਜ਼ਰ ਐਕਸ਼ਨ ਅਮਲ 'ਚ ਲਿਆਂਦਾ ਗਿਆ।
ਇਹ ਜਿਹੜਾ ਪਿੰਡ ਨਾਰੰਗਵਾਲ ਹੈਗਾ ਜੀ, ਇੱਥੇ ਅ, ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ ਅੱਜ ਦਿਨ ਦੇ ਵਿੱਚ, ਜਿਹਦੇ ਵਿੱਚੋਂ ਸਾਨੂੰ ਚਿੱਟਾ ਬਰਾਮਦ ਹੋਇਆ ਹੈ, ਤਨਵੀਰ ਨਾਮ ਦਾ ਲੜਕਾ ਇਸੇ ਪਿੰਡ ਦਾ, ਤੇ ਉਹਦੀ ਪੁੱਛਗਿੱਛ ਆਇਆ ਕਿ ਦੋ ਨਸ਼ਾ ਤਸਕਰ ਅ, ਜਿਸ ਤੋਂ ਲੈ ਕੇ ਆਂਦਾ ਨਸ਼ਾ ਉਹ ਅ, ਇਹ ਬੰਦੇ ਹੈਗੇ ਨੇ ਦੋ ਹਸਬੈਂਡ ਵਾਈਫ ਹੈ। ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ, ਤੇ ਇਹਨਾਂ ਤੇ ਅਸੀਂ ਇਹ ਅੱਜ ਕਾਰਵਾਈ ਕੀਤੀ ਹੈ। ਆਲਰੇਡੀ ਇਹਨਾਂ ਦਾ ਜਿਹੜਾ ਅੰਡਰ ਸਕਰੂਟਨੀ ਸੀਗਾ, because ਪਹਿਲਾਂ ਤੋਂ ਪਰਚੇ ਦਰਜ ਹੈਗੇ ਨੇ। ਸੋ ਜਿਹੜੀ ਸਾਰੀ ਅ, ਇਹਨਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ, ਸਰਪੰਚ ਸਾਹਿਬ ਵੀ ਸਾਰੀ ਪੰਚਾਇਤ ਨੇ ਆਇਡੈਂਟੀਫਾਈ ਕੀਤੀ ਕਿ ਇਹ ਇਹਨਾਂ ਦੀ ਕੋਈ ਕਾਮਨ ਲੈਂਡ ਹੈ ਉਹਦੇ ਹੈ, ਤੇ ਜਿਹੜੀ ਸਾਰੀ ਕੰਸਰਨ ਡਿਪਾਰਟਮੈਂਟ ਦੀ, ਸਿਵਲ ਅਥਾਰਟੀਜ਼ ਦੀ, ਅ, ਉਹਨਾਂ ਦੀ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗਾ ਅਸੀਂ ਅੱਜ ਐਕਸ਼ਨ ਲਿਆ ਹੈ। ਤੋਂ ਮੈਂ ਦੱਸਣਾ ਚਾਹੁੰਦਾ ਕਿ ਬੜੀ ਸਖਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਅ, ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬਿਲ- ਬਿਲਕੁਲ ਸਖਤੀ ਨਾਲ ਨਜਿੱਠਾਂਗੇ। ਮਾਨਯੋਗ ਸੀਐਮ ਸਾਹਿਬ, ਸਾਡੇ ਡੀਜੀਪੀ ਸਾਹਿਬ, ਅ, ਸ- ਅ, ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ, ਸੋ ਅਸੀਂ ਉਹਨਾਂ ਨੂੰ ਇਹਨਾਂ ਦੇ ਅ, ਤਿੰਨ ਪਰਚੇ ਦਰਜ ਹੈਗੇ ਨੇ ਜੀ।
ਕਿੰਨੇ ਕੁ ਪਰਚੇ ਸਰ ਪਹਿਲਾਂ ਦਾ ਸੀ? ਹਾਂਜੀ।
ਅ, ਪਿਛਲੇ ਅ, ਇੱਕ ਤਾਂ ਮੇਰੇ ਖਿਆਲ ਪੰਜ ਛੇ ਮਹੀਨੇ ਪਹਿਲਾਂ ਹੀ ਹੈ, ਬਾਕੀ ਉਸ ਤੋਂ ਚ- ਸਾਲ ਪਹਿਲਾਂ ਹੈਗੇ ਹੈ। ਸੋ ਤਿੰਨ ਪਰਚੇ ਹੈਗੇ ਹੈ। ਇਸ ਤੇ ਕਾਫੀ ਪ੍ਰੋਬਲਮ ਆ ਰਹੀ ਸੀਗੀ, तो इस करके ਅਸੀਂ ਅੱਜ ਐਕਸ਼ਨ
ਮੀਆਂ ਬੀਬੀ ਦੋਨੇ?
अरेस्ट कितने अरेस्ट कितने हुए सर?
इसमें एक पहले हुआ है जी तनवीर, उसके पूछगिछ में जो आए हैं बंदे, ये दोनों हस्बैंड वाइफ आए हैं, तो टोटल तीन अरेस्ट हुई हैं जो आज हमने एफ I R launch.
Sir हुई है सर?
रिकवरी हमारे पास अराउंड हमारी रिकवरी स्मॉल क्वांटिटी है तो, बट उसमें ये है कि इनके पास पहले भी क्योंकि पर्चे दर्ज थे और ये इनका जो अ, है इलीगल ये अ, जो कंसर्न हमारे को पंचायत डिपार्टमेंट की तरफ से आया था, तो उसकी बेसिस पे कार्रवाई की।
ਸਰ, ਜਿੱਦਾਂ ਲਗਾਤਾਰ ਇੱਥੇ ਬੰਦੇ ਲੈਣ ਵਾਸਤੇ ਆਉਂਦੇ ਸੀ, ਦੂਰ ਦਰਾਡੇ ਤੋਂ ਆਉਂਦੇ ਸੀ।
ਹਾਂ, ਉਹਦੇ ਹੀ ਅ, ਵੀ ਲੋਕਾਂ ਨੂੰ ਇਹੀ ਸੁਨੇਹਾ ਹੈਗਾ ਕਿ ਇਹ ਚਿੱਟੇ ਦੀ ਰਿਕਵਰੀ ਹੈਗੀ ਹੈ ਜੀ।
ਲੋਕਾਂ ਨੂੰ ਕੀ ਸੁਨੇਹਾ?
ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਅ, ਜਿਹੜੇ ਅ, ਇਹੋ ਜਿਹਾ ਕੰਮ ਕਰਦੇ ਹੈਗੇ ਨੇ ਇਲੀਗਲ ਨਸ਼ੇ ਦਾ, ਉਹ ਸੁਧਰ ਜਾਣ। ਉਹ ਇਹ ਇੱਕ ਵਾਰਨਿੰਗ ਹੈਗੀ ਹੈ ਤੇ ਇਹ ਇਹਨੂੰ ਵਾਰਨਿੰਗ ਦੀ ਤਰ੍ਹਾਂ ਮੰਨ ਕੇ ਅ, ਬਿਲਕੁਲ ਇਹ ਨਸ਼ਾ ਅ, ਦਾ ਜਿਹੜਾ ਕਾਰੋਬਾਰ ਹੈ ਉਹਨੂੰ ਛੱਡ ਦੇਣ। ਤੇ ਪੁ- ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਨੂੰ ਸਟ੍ਰਿਕਟ ਹਦਾਇਤਾਂ ਨੇ।
ਪੰਜਾਬ ਪੁਲਿਸ ਬਿਲਕੁਲ ਵਾਰ ਫੁਟਿੰਗ ਤੇ ਇਹਨੂੰ ਲੜ ਰਹੀ ਹੈ ਤੇ ਅਸੀਂ ਇਹਨੂੰ ਅ, ਖਤਮ ਕਰਨ ਲਈ ਵਚਨਬੱਧ।
ਉੱਥੇ ਹੀ ਪਿੰਡ ਦੇ ਸਰਪੰਚ ਨੇ ਵੀ ਇਸ ਕਾਰਵਾਈ ਦਾ ਸਵਾਗਤ ਕੀਤਾ। ਉਹਨਾਂ ਕਿਹਾ ਕਿ ਬੁੱਧਵਾਰ ਨੂੰ ਵੀ ਇਸੇ ਗੱਲ ਨੂੰ ਲੈ ਕੇ ਪਿੰਡ 'ਚ ਕਾਫੀ ਹੰਗਾਮਾ ਹੋਇਆ ਸੀ ਅਤੇ ਪਤੀ ਪਤਨੀ ਨੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ, ਜਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਸਾਰਾ ਮਾਮਲਾ C M Bhagwant Mann ਦੇ ਧਿਆਨ ਵਿੱਚ ਆਇਆ ਅਤੇ ਉਹਨਾਂ ਨੇ ਸਰਪੰਚ ਨੂੰ ਸਿੱਧੀ ਕਾਲ ਕੀਤੀ ਅਤੇ ਪੁਲਿਸ ਨੂੰ ਕਾਰਵਾਈ ਦੇ ਹੁਕਮ ਦਿੱਤੇ।
ਮੇਰਾ ਨਾਮ ਮਨਜਿੰਦਰ ਸਿੰਘ ਆ, ਮੈਂ ਪਿੰਡ ਨਾਰੰਗਵਾਲ ਦਾ ਸਰਪੰਚ ਆ। ਜੋ ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ, ਵੀਡੀਓ ਵਾਇਰਲ ਹੋਈ ਆ, ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਅਸੀਂ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ। ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ, ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ ਇਹ ਮਾਮਲਾ ਕੀ ਆ। ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਦੇ ਸਾਰਾ ਇਹ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੰਕੁਰ ਸਰ ਨੂੰ ਕਾਲ ਕੀਤੀ, ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ, ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ। ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ, ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਆ, ਉਹਨਾਂ ਅਨਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ। ਬਿਲਕੁਲ, ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ, ਭਗਵੰਤ ਮਾਨ ਜੀ ਦਾ। ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ ਗੱਲ ਕੀ ਆ। ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ, ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ। ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਬਾਕੀ ਐਕਸ਼ਨ ਤੁਹਾਡੇ ਸਾਹਮਣੇ ਆ।
ਇਹ ਕਿੰਨੇ ਦਿਨਾਂ ਤੋਂ ਕੋਈ ਜਿਹੜੇ ਨਸ਼ਾ ਵੇਚਦੇ ਸੀ ਕੁਛ?
ਨਸ਼ਾ ਦੇਖੋ ਜੀ, ਇਹ ਪੁਰਾਣੇ ਨਸ਼ਾ ਤਸਕਰ ਨੇ, ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ, ਦੋ ਤੋਂ ਤਿੰਨ ਪਰਚੇ ਮੇਰਾ ਖਿਆਲ ਇਹਨਾਂ ਦੇ ਉੱਤੇ ਪਹਿਲਾਂ ਹੈ ਚੁੱਕੇ ਆ।
ਲੱਗਦਾ ਕਿ ਨੌਜਵਾਨੀ ਨੂੰ ਬਚਾਉਣ ਲਈ ਸਰ, ਸਰਕਾਰ ਦੀ ਹੁਣ ਇਸ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸੰਤੁਸ਼ਟ ਹੋ ਤੁਸੀਂ?
ਬਿਲਕੁਲ ਸੰਤੁਸ਼ਟ ਹੈ ਜੀ, ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕਾਲ ਲਾ ਰਿਹਾ ਵਾ ਉਹ, ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਿਹਾ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ।
ਸਰ, ਵੀਡੀਓ ਵੀ ਇੱਕ ਵਾਇਰਲ ਹੋਈ ਸੀ ਜਿਸ 'ਚ ਉਹਦੀ ਪੁੱਛਦੇ ਪਏ ਸੀਗੇ ਕਿ ਹਾਂ ਨਸ਼ਾ ਵੇਚਦੇ ਆ, ਇਹੀ ਵੀਡੀਓ ਸਾਰੀ ਸੀ?
ਬਿਲਕੁਲ ਇਹੀ ਵੀਡੀਓ ਹੈ ਜੀ, ਇਹੀ ਪਰਿਵਾਰ ਆ। ਇਸੇ ਦੇਹੜੀ ਦੇ ਉੱਤੇ ਜਿੱਥੇ ਜੇਸੀਬੀ ਐਂਟਰ ਹੋਈ ਆ, ਉਸ ਦੇਹੜੀ ਦੇ ਉੱਤੇ ਬਾਹਰ ਦੀ ਵੀਡੀਓ ਆ।
ਕਿੰਨੇ ਪਰਿਵਾਰ ਮੈਂਬਰ ਸੀਗੇ? ਕਿੰਨੇ?
ਇਹ ਟੋਟਲ ਚਾਰ ਤੋਂ ਪੰਜ ਪਰਿਵਾਰ ਮੈਂਬਰ ਹੈ ਜੀ। ਬਿਲਕੁਲ, ਇਹਨਾਂ ਦੇ ਉੱਤੇ ਨਸ਼ਾ ਤਸਕਰੀ ਦੇ, ਇੱਕ ਇਹਨਾਂ ਦਾ ਭਤੀਜਾ, ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਹੈ।
ਤਾਂ ਤੁਹਾਨੂੰ ਇੱਕ ਵਾਰ ਉਹ ਪੂਰੀ ਵੀਡੀਓ ਵੀ ਦਿਖਾ ਦਿੰਦੇ ਆ, ਜਿਸ ਵਿੱਚ ਮਹਿਲਾ ਤਸਕਰ ਸਰਪੰਚ ਨੂੰ ਸ਼ਰੇਆਮ ਧਮਕੀਆਂ ਦਿੰਦੀ ਅਤੇ ਨਸ਼ਾ ਵੇਚਣ ਦੀ ਗੱਲ ਆਖਦੀ ਸੁਣਾਈ ਦਿੱਤੀ ਸੀ।
ਦੀ ਨਹੀਂ ਇੱਥੇ ਗੱਲ ਜੱਟ ਦੀ ਨਹੀਂ, ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ। ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲੱਗ ਜਾਂਦਾ ਨਾ, ਨਸ਼ੇ ਵੇਚਦੇ ਹੋ, ਕੱਲੇ ਹੀ ਖੜੇ ਆ, ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ, ਨਸ਼ੇ ਵੇਚਦੇ ਕਿਉਂ ਹੋ?
ਕੱਲੇ ਨੂੰ ਕੱਲਾ ਟੱਕਰ ਕਰ, ਕੱਲੇ ਨੂੰ ਕੱਲਾ ਟੱਕਰ। ਤੂੰ ਮੇਰੇ ਮੁੰਡੇ ਦਾ ਮਰਵਾਣਾ ਕਿਉਂ? ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਬਹੁਤ ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ ਕੇ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ, ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ ਖੜਦਾ।
ਚਿੱਟੇ ਵਾਲਿਆਂ ਨੂੰ ਰੋਕ, ਜੇ ਹਿੰਮਤ ਆ ਤਾਂ ਚਿੱਟੇ ਵਾਲਿਆਂ ਨੂੰ ਰੋਕ। ਵੇਚੂ ਵੇਚੂ ਮੈਂ ਹੁਣ ਵੇਚੂ, ਹਿੰਮਤ ਹੋਈ ਰੋਕ।
ਨਾ ਨਾ, ਇੱਧਰ ਨੂੰ ਵੇਚ। ਤੂੰ ਪਹਿਲਾਂ ਵੀ ਵੇਚਦੀ ਆ। ਨਹੀਂ ਨਹੀਂ, ਉਹ ਤੂੰ ਪਹਿਲਾਂ ਵੀ ਵੇਚਦੀ ਆ ਹਨਾ, ਤੁਸੀਂ ਲੋਕਾਂ ਨੇ ਮਰਵਾਤੇ ਵੇਚ ਵੇਚ ਚਿੱਟੇ। ਵਾਹ ਤੇਰੇ ਬਾਈ,
ਨਾਲੇ ਕੱਲੇ ਕੱਲੇ ਜਾਵਾਂਗੇ।
ਥੱਲੇ ਕੱਲੇ ਕੀ ਜਿਹੜਾ ਮਰਜ਼ੀ ਆ ਜਾਵੇ। ਹੁਣ ਤੇ ਠੋਕਾਂਗੇ ਇਹਨਾਂ ਨੂੰ। ਤੁਸੀਂ ਸਾਲਿਓ ਵੇਚ ਵੇਚ।
ਤਾਂ ਦੱਸ ਦਈਏ ਕਿ ਲੁਧਿਆਣਾ ਪੁਲਿਸ ਦੀ ਨਸ਼ਾ ਤਸਕਰਾਂ ਦੇ ਖਿਲਾਫ ਇਹ ਚੌਥੀ ਵੱਡੀ ਕਾਰਵਾਈ ਏ। ਪਹਿਲਾਂ ਪਿੰਡ ਤਲਵੰਡੀ, ਫਿਰ ਭਾਈ ਹਿੰਮਤ ਸਿੰਘ, ਉਸ ਤੋਂ ਬਾਅਦ ਟਰਾਂਸਪੋਰਟ ਨਗਰ ਅਤੇ ਵੀਰਵਾਰ ਨੂੰ ਪਿੰਡ ਨਾਰੰਗਵਾਲ 'ਚ ਬੁਲਡੋਜ਼ਰ ਚਲਾਇਆ ਗਿਆ। ਨਸ਼ੇ ਦੇ ਸੁਦਾਗਰਾਂ ਖਿਲਾਫ ਪੁਲਿਸ ਨੇ ਕਾਰਵਾਈ ਕੀਤੀ ਹੈ। ਲੁਧਿਆਣਾ ਪੁਲਿਸ ਕੋਲ ਅਠੱਤਰ ਤੋਂ ਵਧੇਰੇ ਨਸ਼ਾ ਤਸਕਰਾਂ ਦੀ ਸੂਚੀ ਦੱਸੀ ਜਾ ਰਹੀ ਹੈ, ਜਿਨ੍ਹਾਂ ਵਿੱਚ ਆਉਂਦੇ ਦਿਨਾਂ 'ਚ ਕਾਰਵਾਈ ਦੀ ਗੱਲ ਆਖੀ ਗਈ ਹੈ। Bureau report, Central Punjab T V.